HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ chetan kashyap. ਸੋ ਦੋਸਤੋ, ਅੱਜ ਦੀ ਇਹ ਵੀਡੀਓ ਸਾਡੇ ਸਾਰਿਆਂ ਲਈ ਬੇहद ਖਾਸ ਹੈ, ਕਿਉਂਕਿ ਅੱਜ ਅਸੀਂ ਤੁਹਾਨੂੰ ਇੱਕ ਅਜਿਹੀ ਦੁਕਾਨ ਤੇ ਲੈ ਕੇ ਆਏ ਹਾਂ ਜਿੱਥੇ ਕਿ ਪਲਾਸਟਿਕ ਦਾ ਸਮਾਨ ਅਤੇ kitchen crockery ਦੇ ਬਹੁਤ ਸਾਰੇ ਪ੍ਰੋਡਕਟ ਬਹੁਤ ਹੀ ਘੱਟ ਰੇਟਾਂ ਤੇ, ਯਾਨੀ ਕਿ ਹੋਲਸੇਲ ਰੇਟ ਤੇ ਤੁਹਾਨੂੰ ਹੁਣ ਆਪਣੇ ਸ਼ਹਿਰ ਹੁਸ਼ਿਆਰਪੁਰ ਦੇ ਵਿੱਚ ਮਿਲਣਗੇ ਤੇ ਉਹ ਵੀ ਇੱਕ ਹੀ ਛੱਤ ਹੇਠਾਂ। ਜੀ ਹਾਂ, ਅੱਜ hoshiarpur news ਦੀ ਟੀਮ ਪਹੁੰਚੀ ਹੈ ਹੁਸ਼ਿਆਰਪੁਰ ਦੇ ਗਊਸ਼ਾਲਾ ਬਾਜ਼ਾਰ 'ਚ ਮੌਜੂਦ N K Brothers Plastic and Crockery Store ਤੇ, ਅ, ਜਿੱਥੇ ਕਿ kitchen ਦਾ ਬਹੁਤ ਸਾਰਾ ਸਮਾਨ ਜਿਵੇਂ ਕਿ ਭਾਂਡਿਆਂ ਤੋਂ ਲੈ ਕੇ ਇਲੈਕਟ੍ਰੋਨਿਕ ਪ੍ਰੋਡਕਟ ਹੋਲਸੇਲ ਰੇਟਾਂ ਤੇ ਮਿਲਣਗੇ ਤੇ ਉਹ ਵੀ ਬਾਜ਼ਾਰ ਨਾਲੋਂ ਚਾਲੀ ਤੋਂ ਪੰਜਾਹ ਫੀਸਦੀ ਘੱਟ ਰੇਟ ਤੇ, ਅ, ਕਿਉਂਕਿ ਇਸ ਤੋਂ ਪਹਿਲਾਂ ਸਾਨੂੰ ਇਸ ਤਰ੍ਹਾਂ ਦੀ shopping ਲਈ ਹੁਸ਼ਿਆਰਪੁਰ ਤੋਂ ਬਾਹਰੀ ਸ਼ਹਿਰਾਂ ਜਿਵੇਂ ਕਿ ਜਲੰਧਰ, ਲੁਧਿਆਣਾ ਜਾਂ ਫਿਰ ਫਗਵਾੜਾ ਵੱਲ ਰੁਖ ਕਰਨਾ ਪੈਂਦਾ ਸੀ ਤੇ ਹੁਣ ਸਾਡੇ ਆਪਣੇ ਹੀ ਸ਼ਹਿਰ ਹੁਸ਼ਿਆਰਪੁਰ 'ਚ ਪਲਾਸਟਿਕ ਅਤੇ ਕਰੋਕਰੀ ਦਾ ਇੱਕ ਵੱਡਾ ਸਟੋਰ ਖੁੱਲ੍ਹ ਚੁੱਕਿਆ ਹੈ, ਜਿੱਥੇ ਕਿ ਤੁਹਾਨੂੰ ਘਰ ਦੇ ਪਲਾਸਟਿਕ ਦੇ ਸਮਾਨ ਤੋਂ ਇਲਾਵਾ kitchen 'ਚ ਵਰਤੀਆਂ ਜਾਣ ਵਾਲੀਆਂ ਹਰ ਤਰ੍ਹਾਂ ਦੀਆਂ ਚੀਜ਼ਾਂ ਇੱਕ ਤੋਂ ਇੱਕ ਵੱਧ ਕੇ ਡਿਜ਼ਾਈਨਾਂ 'ਚ ਅਤੇ ਘੱਟ ਰੇਟਾਂ ਤੇ ਮਿਲਣਗੀਆਂ। ਗੱਲ ਚਾਹੇ ਚਾਹ ਪੀਣ ਵਾਲੇ ਕੱਪਾਂ ਦੀ ਕਰੀਏ ਜਾਂ ਫਿਰ ਰੋਟੀ ਖਾਣ ਲਈ ਵਰਤੀਆਂ ਜਾਣ ਵਾਲੀਆਂ ਪਲੇਟਾਂ ਦੀ, ਤਾਂ ਇਸ ਥਾਂ ਤੇ ਆ ਕੇ ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਸੋਹਣੇ ਸੋਹਣੇ ਡਿਜ਼ਾਈਨਾਂ ਤੇ ਕਈ ਰੰਗਾਂ 'ਚ ਮਿਲਣਗੀਆਂ ਤੇ ਇਸ ਤੋਂ ਇਲਾਵਾ ਮਿਕਸੀ, ਜੂਸਰ, ਮਾਈਕ੍ਰੋਵੇਵ ਤੇ ਹੋਰ ਬਹੁਤ ਸਾਰੇ ਇਲੈਕਟ੍ਰੋਨਿਕਸ ਦੇ ਪ੍ਰੋਡਕਟ ਹੋਲਸੇਲ ਰੇਟਾਂ ਤੇ ਮਿਲਣਗੇ ਤੇ ਉਹ ਵੀ ਦੇਸੀ ਨਹੀਂ ਬਲਕਿ ਵਧੀਆ ਕੰਪਨੀ ਦੇ। ਸਭ ਤੋਂ ਵੱਡੀ ਗੱਲ ਇਹ ਹੈ ਕਿ ਆਮ ਲੋਕਾਂ ਦੇ ਨਾਲ-ਨਾਲ ਦੁਕਾਨਦਾਰ ਵੀ ਇਸ ਥਾਂ ਤੋਂ ਸਮਾਨ ਖਰੀਦ ਕੇ ਆਪਣਾ ਕਾਰੋਬਾਰ ਚਲਾ ਸਕਦੇ ਨੇ। ਜੇਕਰ ਅੱਜ ਦੇ ਸਮੇਂ ਦੀ ਗੱਲ ਕਰੀਏ ਤਾਂ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਹੁਣ ਤਿਉਹਾਰਾਂ ਤੇ ਵਿਆਹ ਸ਼ਾਦੀਆਂ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ ਹੈ ਤੇ ਇਹਨਾਂ ਦਿਨਾਂ 'ਚ ਅਸੀਂ ਦੂਜਿਆਂ ਨੂੰ gift ਦੇਣ ਲਈ ਵੀ ਖਰੀਦਦੇ ਹਾਂ ਤੇ ਇਸ ਥਾਂ ਤੇ gift ਦੀ ਵੀ ਬਹੁਤ ਸਾਰੀ ਵੈਰਾਈਟੀ ਉਪਲਬਧ ਹੈ ਤੇ ਉਹ ਵੀ ਤੁਹਾਨੂੰ ਹੋਲਸੇਲ ਰੇਟਾਂ ਤੇ ਹੀ ਮਿਲਣਗੇ ਤੇ ਇਸ ਥਾਂ ਤੇ ਆ ਕੇ ਤੁਸੀਂ ਸੌ ਰੁਪਏ ਤੱਕ ਦੀ ਖਰੀਦਦਾਰੀ ਵੀ ਕਰ ਸਕਦੇ ਹੋ। ਸੋ ਵਧੇਰੇ ਜਾਣਕਾਰੀ ਲਈ ਅਸੀਂ ਗੱਲਬਾਤ ਕਰਦੇ ਹਾਂ ਸਪਰਸ਼ ਅਗਰਵਾਲ ਜੀ ਦੇ ਨਾਲ।
ਸਰ, ਮੇਰਾ ਨਾਮ ਸਪਰਸ਼ ਅਗਰਵਾਲ ਜੀ। ਸਾਡੇ ਸ਼ੋਰੂਮ ਦਾ ਨਾਮ N K Brothers Crockery and Kitchenware House ਹੈ ਜੀ। ਸਰ, ਇੱਥੇ ਤੁਹਾਨੂੰ ਹਰ ਪ੍ਰਕਾਰ ਦੇ gift ਆਈਟਮਸ ਮਿਲ ਜਾਣਗੇ, kitchen ਵੇਅਰ ਆਈਟਮਸ ਮਿਲ ਜਾਣਗੇ, ਹਾਊਸ ਹੋਲਡ ਆਈਟਮਸ ਮਿਲ ਜਾਣਗੇ। ਸਰ, ਆਪਣੇ ਕੋਲ ਡਰਾਈ ਫਰੂਟ ਟਰੇਜ਼ ਮਿਲ ਜਾਣਗੇ ਘਰ ਲਈ, ਮਾਈਕ੍ਰੋਵੇਵ, ਗੀਜ਼ਰ, ਸਰ ਹਰ ਚੀਜ਼ ਮਿਲ ਜਾਏਗੀ ਜੀ। ਜਿੰਨਾ ਕਿ ਸਰ ਜਿਹੜੀ ਬਾਜ਼ਾਰ ਦੇ ਵਿੱਚ ਤੁਹਾਨੂੰ ਹਜ਼ਾਰ ਬਾਰਾਂ ਸੌ ਰੁਪਏ ਦੇ ਵਿੱਚ ਮਿਲਦੀ ਹੈ, ਆਪਣੇ ਕੋਲ ਸਿਰਫ ਸਰ ਚਾਰ ਸੌ ਤੋਂ ਪੰਜ ਸੌ ਤੱਕ ਮਿਲ ਜਾਂਦੀ ਹੈ। ਨਾਲੇ ਸਰ ਆਪਣੇ ਕੋਲ ਹਰ ਚੀਜ਼ ਬ੍ਰਾਂਡ ਦੀ ਮਿਲੇਗੀ, ਰੀਸ਼ਵ ਸਰ, ਸਾਰੀਆਂ ਮੇਨਲੀ ਕੰਪਨੀਆਂ ਜਿਹੜੀਆਂ ਹੈਗੀਆਂ ਆਪਣੇ ਕੋਲ ਮਿਲ ਜਾਣਗੀਆਂ। ਸਾਡਾ ਹੋਲਸੇਲ ਦਾ ਵੀ ਕੰਮ ਹੈ ਸਰ, public ਤੋਂ ਇਲਾਵਾ ਸਾਡੇ ਕੋਲ ਹੋਲਸੇਲਰ ਵੀ ਖਰੀਦ ਸਕਦੇ ਆ ਸਰ। ਸਰ, ਆਪਣੇ ਕੋਲ kitchen ਵੇਅਰ ਆਈਟਮਸ ਦੀ ਕਾਫੀ ਵੈਰਾਈਟੀ ਹੈ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਆਪਣੇ ਕੋਲ ਡਰਾਈ ਫਰੂਟ ਟਰੇ ਮਿਲ ਸਕਦੀ ਹੈ, ਚੁੱਲ੍ਹੇ ਮਿਲ ਜਾਣਗੇ, ਮਾਈਕ੍ਰੋਵੇਵ ਮਿਲ ਜਾਣਗੇ, ਓਵਨ ਮਿਲ ਜਾਣਗੇ, ਟੋਸਟਰ ਮਿਲ ਜਾਣਗੇ, ਚੋਪਰ ਮਿਲ ਜਾਣਗੇ, ਸੈਂਡਵਿਚ ਮੇਕਰ ਮਿਲ ਜਾਣਗੇ ਸਰ।
ਇੱਧਰ ਸਾਡੇ ਕੋਲ kitchen ਵੇਅਰ ਆਈਟਮਸ ਦਾ ਕਈ ਸਮਾਨ ਮਿਲ ਜਾਏਗਾ। ਆਟਾ ਮੇਕਰ ਹੋ ਗਿਆ ਸਰ, ਸਾਡੇ ਸਾਰੇ ਕੋਲ ਹੋਲਸੇਲ ਪ੍ਰਾਈਸਾਂ ਤੇ ਉਪਲ- ਉਪਲਬਧ ਹੈ। ਸਰ, ਆਪਣੇ ਕੋਲ ਹਰ ਵੈਰਾਈਟੀ ਦੀ ਮਿਲ ਜਾਣਗੀ। ਜੇ ਤੁਸੀਂ ਜਿੱਦਾਂ ਗੈਸ ਚੁੱਲ੍ਹੇ ਦੀ ਜੇ ਗੱਲ ਕੀਤੀ ਜਾਵੇ ਤਾਂ ਕਈ ਲੋਕੀ ਸਟੀਲ ਦਾ ਵਰਤਦੇ ਨੇ ਤੇ ਕਈ ਸਰ ਕੱਚ ਦਾ ਵੀ ਵਰਤਦੇ ਨੇ। ਸਰ, ਆਪਣੇ ਕੋਲ ਹਰ ਪ੍ਰਕਾਰ ਦੇ ਵਿੱਚ ਹਰ ਵੈਰਾਈਟੀ ਮਿਲ ਜਾਣਗੀ। ਵੁਡਨ ਟਰੇ ਦੀ ਤੁਸੀਂ ਗੱਲ ਕਰਦੇ ਹੋ ਤਾਂ ਕਈ ਲੋਕੀ ਵੁਡਨ ਟਰੇ ਯੂਜ਼ ਕਰਦੇ ਆ, ਕਈ ਕੱਚ ਦੀ ਕਰਦੇ ਆ, ਕਈ ਪਲਾਸਟਿਕ ਦੀ ਕਰਦੇ ਆ, ਤਾਂ ਸਰ ਆਪਣੇ ਕੋਲ ਹਰ ਤਰ ਹਰ ਪ੍ਰਕਾਰ ਦਾ ਮਟੀਰੀਅਲ ਮਿਲ ਜਾਏਗਾ। ਸਾਡੇ ਕੋਲ ਸਰ dinner ਸੈੱਟ ਹੈ ਜਿਹੜੇ, ਉਹ ਕਈ ਪ੍ਰਕਾਰ ਦੇ ਮਿਲ ਜਾਣਗੇ, ਜਿੱਦਾਂ ਪਲਾਸਟਿਕ ਦੇ ਵਿੱਚ ਵੀ ਆਉਂਦੇ ਆ, ਕੱਚ ਦੇ ਵਿੱਚ ਵੀ ਆਉਂਦੇ ਆ, ਮੈਲਾਮਾਈਨ ਦੇ ਵਿੱਚ ਵੀ ਆਉਂਦੇ ਆ ਸਰ, ਸਾਰੇ ਹੀ ਮਿਲ ਜਾਣਗੇ। ਛੇ ਸੌ ਰੁਪਏ ਤੋਂ ਲੈ ਕੇ ਸਰ ਆਪਣੇ ਕੋਲ ਗਿਆਰਾਂ ਹਜ਼ਾਰ ਤੱਕ ਦੇ dinner ਸੈੱਟ ਉਪਲਬਧ ਹੈ ਇੱਥੇ। ਅੱਗੇ ਸਰ diwali ਆ ਰਹੀ ਹੈ, ਵਿਆਹ ਸ਼ਾਦੀਆਂ ਦਾ ਸੀਜ਼ਨ ਆ ਰਿਹਾ, ਸਰ ਸਾਡੇ ਕੋਲ gift ਆਈਟਮਸ ਮਿਲ ਜਾਣਗੀਆਂ, ਉਹ ਵੀ ਬ੍ਰਾਂਡਡ ਤੇ ਬਹੁਤ ਰੀਜ਼ਨੇਬਲ ਪ੍ਰਾਈਸ ਦੇ ਵਿੱਚ gift ਪੈਕਿੰਗ ਦੇ ਨਾਲ। ਆਪਣੇ ਕੋਲ ਸਰ ਘਰ ਦੇ ਕਾਸਮੈਟਿਕਸ ਦੇ ਵਿੱਚ ਮਿਲ ਜਾਣਗੇ, ਹੇਅਰ ਡਰਾਇਰ ਮਿਲ ਜਾਣਗੇ ਸਰ, ਸਟ੍ਰੇਟਨਰ ਮਿਲ ਜਾਏਗਾ, ਬੋਡੀ ਸ਼ੇਵਰ ਮਿਲ ਜਾਣਗੇ ਸਰ, ਬੋਡੀ ਟ੍ਰਿਮਰ ਮਿਲ ਜਾਣਗੇ। ਹੋਰ ਵੀ ਸਰ ਕਈ ਪ੍ਰਕਾਰ ਦੇ ਇਲੈਕਟ੍ਰੋਨਿਕ ਆਈਟਮਸ ਆਪਣੇ ਕੋਲ ਉਪਲਬਧ ਨੇ। ਜਿਹੜਾ ਸਰ ਰੈਸਟੋਰੈਂਟ ਦੇ ਵਿੱਚ ਸਮਾਨ ਸਰਵ ਕਰਨ ਲਈ ਪਲੈਟਰਸ ਯੂਜ਼ ਕੀਤੇ ਜਾਂਦੇ ਨੇ ਸਰ, ਉਹ ਵੀ ਸਾਡੇ ਕੋਲ ਹੋਲਸੇਲ ਪ੍ਰਾਈਸਿਸ ਤੇ ਉਪਲਬਧ ਹੈ। ਸਰ, ਆਪਣੇ ਕੋਲ ਕੈਟਲਸ ਹੈ ਜਿਹੜੀ ਇਲੈਕਟ੍ਰੋਨਿਕ ਵੀ ਮਿਲ ਜਾਣਗੀ, ਜਿਹੜੀ twenty four hours hot and cold ਆਉਂਦੀਆਂ ਸਰ, ਉਹ ਵੀ ਮਿਲ ਜਾਣਗੀਆਂ, ਜਿਹੜੀ ਬ੍ਰਾਂਡਡ ਮਿਲੂਗੀ ਅਤੇ ਬਾਜ਼ਾਰ ਨਾਲੋਂ ਚਾਲੀ ਤੋਂ ਪੰਜਾਹ ਪਰਸੈਂਟ ਲੈਸ ਤੇ ਮਿਲਣਗੀਆਂ। ਜਿਹੜੀ ਬਾਜ਼ਾਰ ਦੇ ਵਿੱਚ ਤੁਸੀਂ ਆਮ ਇਲੈਕਟ੍ਰੋਨਿਕ ਕੈਟਲ ਦੇਖਦੇ ਹੋ, ਉਹ ਹਜ਼ਾਰ ਬਾਰਾਂ ਸੌ ਰੁਪਏ ਦੇ ਵਿੱਚ ਆਉਂਦੀ ਹੈ ਅੱਛੀ। ਸਰ, ਆਪਾਂ ਉਹਦੀ ਵਾਰੰ ਦੋ ਸਾਲ ਦੀ ਵਾਰੰਟੀ ਦੇ ਨਾਲ ਬ੍ਰਾਂਡਡ ਜਿਹੜੀ ਕੈਟਲ ਮਿਲੇਗੀ, ਉਹ ਸਿਰਫ ਛੇ ਸੱਤ ਸੌ ਰੁਪਏ ਦੇ ਵਿੱਚ ਮਿਲੇਗੀ। ਅੱਗੇ ਨਵਰਾਤਰੇ ਆ ਰਹੇ ਨੇ ਸਰ, ਉਹਦੇ ਲਈ ਸਾਡੇ ਕੋਲ ਕੰਜਕਾ ਦਾ ਵੀ ਕਈ ਸਮਾਨ ਹੁੰਦਾ ਹੈ, ਜਿਹੜਾ ਕਿ ਸਰ ਤੁਹਾਨੂੰ ਹੋਲਸੇਲ ਪ੍ਰਾਈਸਿਸ ਤੇ ਮਿਲੂਗਾ। ਉਹ ਸਿਰਫ public ਦੇ ਲਈ ਨਹੀਂ, ਉਹ ਹੋਲਸੇਲਰਸ ਵੀ ਸਾਡੇ ਕੋਲੋਂ, shopkeepers ਵੀ ਆ ਕੇ ਖਰੀਦ ਸਕਦੇ ਨੇ। ਸਰ, ਜਿਵੇਂ ਕਿ ਜੇ ਕੱਪ ਦੀ ਗੱਲ ਕੀਤੀ ਜਾਵੇ ਤਾਂ ਉਹਦੇ ਵਿੱਚ ਵੀ ਕਈ ਪ੍ਰਕਾਰ ਦੇ ਮਟੀਰੀਅਲ ਆਉਂਦੇ ਨੇ, ਪਲਾਸਟਿਕ ਦੇ ਆਉਂਦੇ ਆ, ਸਟੀਲ ਦੇ ਵੀ ਆਉਂਦੇ ਆ, ਮੈਲਾਮਾਈਨ ਦੇ ਵੀ ਆਉਂਦੇ ਆ। ਉਹਦੇ ਵਿੱਚ ਵੀ ਸਰ ਆਪਣੇ ਕੋਲ ਕਾਫੀ ਅੱਛੀ ਰੇਂਜ ਮਿਲ ਜਾਏਗੀ, ਉਹ ਵੀ ਹੋਲਸੇਲ ਪ੍ਰਾਈਸਿਸ ਤੇ। ਜਿਹੜੇ ਆਮ ਤੁਸੀਂ ਘਰ ਰੂਟੀਨ ਵੇਅਰ ਵਰਤਣ ਲਈ ਕੱਪ ਲੈਂਦੇ ਹੋ, ਉਹ ਚਾਰ ਪੰਜ ਸੌ ਰੁਪਏ ਤੋਂ ਘੱਟ ਨਹੀਂ ਆਉਂਦੇ ਨੇ। ਸਰ, ਸਾਡੇ ਕੋਲ ਅੱਛੀ ਕੁਆਲਿਟੀ ਦੇ ਉਹੀ ਕੱਪ ਡੇਢ ਦੋ ਸੌ ਤੋਂ ਸਟਾਰਟਿੰਗ ਹੈ। ਜਿਵੇਂ ਕਿ ਸਰ ਤੁਹਾਨੂੰ ਪਹਿਲਾਂ ਹੋਲਸੇਲ ਰੇਟਾਂ ਤੇ ਸਮਾਨ ਲੈਣ ਲਈ ਲੋਕਾਂ ਨੂੰ ਸ਼ਹਿਰੋਂ ਬਾਹਰ, ਹੁਸ਼ਿਆਰਪੁਰ ਤੋਂ ਬਾਹਰ ਜਲੰਧਰ, ਲੁਧਿਆਣਾ, ਅੰਮ੍ਰਿਤਸਰ ਜਾਣਾ ਪੈਂਦਾ ਸੀ। ਆਪਾਂ ਹੁਣ ਹੁਸ਼ਿਆਰਪੁਰ ਦੇ ਵਿੱਚ ਇੱਕ ਆਪਣਾ ਨਵਾਂ ਸ਼ੋਰੂਮ ਓਪਨ ਕੀਤਾ ਹੈ, ਜਿੱਥੇ ਤੁਹਾਨੂੰ ਘਰ ਦੀ ਹਰ ਚੀਜ਼, ਹਾਊਸਹੋਲਡ ਚੀਜ਼, electronic item, gift item, kitchen ware item, ਹਰ ਚੀਜ਼ ਤੁਹਾਨੂੰ ਹੋਲਸੇਲ ਰੇਟਾਂ ਤੇ ਮਿਲੇਗੀ। ਸੋ ਸਾਡਾ ਪਹਿਲਾ ਸਟੋਰ ਗੁੜ ਮੰਡੀ ਹਨੂੰਮਾਨ ਮੰਦਿਰ ਦੇ ਬੈਕ ਸਾਈਡ ਤੇ ਸੀਗਾ। ਅਸੀਂ ਉੱਥੋਂ ਸ਼ਿਫਟ ਕਰਕੇ ਗਊਸ਼ਾਲਾ ਬਾਜ਼ਾਰ ਨੀਅਰ ਪੀਐਨਬੀ ਬੈਂਕ ਦੇ ਕੋਲ ਆ ਚੁੱਕੇ ਹਾਂ।